ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਇਹ ਗਿਆਨੀ ਲੋਕਾਂ ਨੇ, ਪੰਡਤ ਲੋਕਾਂ ਨੇ, ਇਹ ਮੁੱਲਾਂ ਨੇ, ਇਹ ਜੋ ਪੰਜ ਹਨ, ਪੰਜ ਸ਼੍ਰੇਣੀਆਂ, ਜੋ ਪੰਜ ਥੰਮਲੇ ਹਨ, ਹੋ ਸਕਦਾ ਛੇ ਹੋਣ। ਇਹ ਹੰਕਾਰ, ਲੋਭ, ਵਿਕਾਰ, ਕ੍ਰੋਧ, ਵਾਸਨਾ, ਇਹ ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ, ਸਾਂਝਾ ਦੁੱਖ ਹੈ। ਸੁਣ ਬਾਵਰੇ। ਸੋ ਕੀ ਸੁਣਨਾ ਹੈ? ਜੇ ਅਸੀਂ ਧੀਮੀ ਗਤੀ 'ਚ ਸੁਣਾਂਗੇ ਤਾਂ ਪਰਮੇਸ਼ਰ ਦੀ ਆਵਾਜ਼ ਸੁਣੇਗੀ। ਸੋ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ, ਤੀਜੇ ਪਾਤਸ਼ਾਹ ਜੀ ਨੇ ਮਨ ਬਾਰੇ ਬਹੁਤ ਗਿਆਨ ਦਿੱਤਾ ਹੈ। ਸੋ ਮੈਂ ਕਰੋੜਾਂ ਵਾਰੀ, ਅਰਬਾਂ ਵਾਰੀ ਬਲਿਹਾਰਨੇ ਜਾਂਦਾ ਹਾਂ, ਲੰਮੇ ਪੈ ਕੇ ਡੰਡੌਤ ਕਰਦਾ, ਨਮਸਕਾਰਾਂ ਕਰਦਾ ਹਾਂ, ਜਿਨ੍ਹਾਂ ਦਾ ਕੱਲ੍ਹ ਪ੍ਰਕਾਸ਼ ਦਿਹਾੜਾ ਵੀ ਸੀ। ਸੋ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਏ ਉਹਨਾਂ ਦੀ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਸੋ ਜਿਨ੍ਹਾਂ ਨੇ ਮਨ ਬਾਰੇ ਬਹੁਤ ਗਿਆਨ ਕੀਤਾ, ਕਰਾਇਆ। ਸੋ ਇਹ ਨਹਿਰ 'ਚ ਪਾਣੀ ਚੱਲ ਰਿਹਾ ਹੈ, ਜੇ ਅੱਗੇ ਬੰਨ੍ਹ ਲਾਵਾਂਗੇ, ਨਹੀਂ ਰੁਕਣਾ। ਇਹ ਮਨ ਨੇ ਬੋਲਣਾ ਹੈ, ਇਹਨੂੰ ਚੱਲਣ ਦਿਓ ਆਪਣੀ ਚਾਲ, ਦਿਸ਼ਾ ਬਦਲਣੀ ਪਏਗੀ। ਸੋ ਜੋ ਡਾਊਨਲੋਡ ਹੋ ਰਿਹਾ ਹੈ ਆਪਣੇ ਆਪ ਸ਼ਬਦ, ਗੁਰਬਾਣੀ ਆ ਰਹੀ ਹੈ, ਸੋ ਉਹ ਗੁਰੂ ਹੈ। ਜੋ ਗੁਰੂ ਤੋਂ ਸਮਝਦਾ ਹੈ, ਉਹ ਭਗਤ ਹੈ, ਉਹ ਮੀਆਂ ਹੈ, ਉਹ ਗਿਆਨੀ ਹੈ, ਉਹ ਪੰਡਤ ਹੈ। ਪੰਡਤ ਕੀ ਹੈ? ਜਿਹਦੇ ਪੰਡਾ ਬੁੱਧੀ ਹੁੰਦੀ ਹੈ। ਸੋ ਇਹ ਬੱਚੇ ਨੂੰ ਲੋਭ ਕੀ ਹੈ? ਬੱਚੇ ਦਾ ਕ੍ਰੋਧ ਕੀ ਹੈ? ਛੋਟਾ ਹੈ, ਸਰੀਰ ਵੀ ਛੋਟਾ ਹੈ। ਇਹ ਜਵਾਨ ਹੁੰਦੇ, ਹੰਕਾਰ ਜਵਾਨ ਹੁੰਦਾ ਹੈ, ਵਾਸਨਾ ਵੱਧਦੀ ਹੈ, ਵਿਕਾਰ ਵੱਧਦੇ ਹਨ, ਕਰੋਧ ਵੱਧਦਾ ਹੈ, ਜਿੰਨੀ ਉਮਰ ਵੱਧਦੀ ਹੈ, ਸਰੀਰ ਮਰਦਾ ਹੈ।
ਇਹ ਚੀਜ਼ਾਂ ਨਹੀਂ ਮਰਦੀਆਂ। ਤਾਂ ਹੀ ਪਾਠ ਪੂਜਾ, ਇਹ ਧਰਮ ਕਮਾਇਆ ਜਾਂਦਾ ਹੈ। ਮਨ ਦਾ ਖੁਰਾਕ ਹੋਰ ਹੈ, ਤਨ ਦੀ ਖੁਰਾਕ ਹੋਰ ਹੈ। ਜੇ ਗੁਰਬਾਣੀ ਸੁਣਨੀ ਹੈ, ਕੀਰਤਨ ਸੁਣਨਾ ਹੈ, ਪੇਟ ਭਰ ਜਾਏਗਾ? ਇਹ ਹੱਡੀਆਂ, ਇਹ ਮਾਸ, ਇਹ ਵਧੇਗਾ? ਇਹਦੀ ਭੁੱਖ ਮਿਟੇਗੀ? ਨਹੀਂ। ਇਹ ਮਨ ਦੀ ਖੁਰਾਕ ਹੈ, ਕੀਰਤਨ, ਗੁਰਬਾਣੀ, ਗਿਆਨ। ਸੋ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਅੱਖਾਂ ਤੇ ਪੱਟੀ ਬੰਨ੍ਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚ ਕਿਤੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਮਾਤਾ ਪਿਤਾ ਦਾ ਨਾਂ, ਜਨਮ ਤਰੀਕ ਹੋਰ, ਸਾਰੇ ਬੋਲ ਪਰਮੇਸ਼ਰ ਦੇ ਵੱਲ ਹਨ, ਉਧਰ ਨੂੰ ਜਾ ਰਹੇ ਹਨ। ਦਿਸ਼ਾ ਬਦਲਣੀ ਪਏਗੀ। ਅਸੀਂ ਨਾ ਮਨ ਮਗਰ ਲੱਗਣ ਵਾਲੇ ਹਾਂ, ਗੁਰੂ ਦੀ ਮੱਤ ਧਾਰਨੀ ਪਏਗੀ। ਸੋਇਨ ਲੰਕਾ ਸੋਇਨ ਮਾੜੀ, ਕਿਸੇ ਨਾ ਕੇਰੀ ਸੰਪੈ। ਸੋਇਨ ਲੰਕਾ ਸੋਇਨ ਮਾੜੀ, ਸੰਪੈ ਕਿਸੇ ਨ ਕੇਰੀ। ਸੁਣ ਮੂਰਖੈ ਮਨ ਅਜਾਣਾ। ਸੋ ਸੁਣ ਲੈ ਮੂਰਖਾ। ਸੋ ਇਹ ਪਹਿਲਾ ਔਰ ਆਖਰੀ ਮੌਕਾ ਮਿਲਿਆ ਹੈ। ਇਹ ਸੋਨੇ ਦੀ ਜੋ ਲੰਕਾ ਹੈ, ਇਹ ਮਾੜੀਆਂ, ਇਹ ਘਰ, ਮਿਸਤਰੀ ਨੂੰ ਕਹਿੰਦੇ, "ਘਰ ਕਦੋਂ ਕੁ ਬਣਾ ਲਾਂਗੇ?" ਮਿਸਤਰੀ ਜੀ ਕਹਿੰਦੇ, "ਘਰ ਤੇ ਬਣਾ ਕੇ ਮੈਂ ਚਲਾ ਜਾਵਾਂਗਾ।" ਇਹ ਸਰੀਰ ਦਾ ਘਰ ਬਣਾਉਂਦਿਆਂ ਬਹੁਤ ਟਾਈਮ ਲੱਗਦਾ ਹੈ। ਸਾਡੇ ਅੰਦਰ ਇਹ ਵਿਕਾਰਾਂ, ਹੰਕਾਰ, ਇਹ ਚਾਰ ਨਦੀਆਂ ਚੱਲ ਰਹੀਆਂ ਹਨ। ਹੋ ਸਕਦਾ ਪੰਜ ਵੀ ਹੋਣ, ਜੇ ਖੋਜ ਚ ਆ ਜਾਣਾ, ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸੋ ਖੋਜ ਹਰ ਰੋਜ਼। ਸੋਇਨ ਲੰਕਾ ਸੋਇਨ ਮਾੜੀ, ਸੰਪੈ ਕਿਸੇ ਨ ਕੇਰੀ। ਸੁਣ ਮੂਰਖੈ ਮਨ ਅਜਾਣਾ, ਤੇਰਾ ਕਿਸੇ ਨਾ ਕਾ ਭਾਣਾ। ਇਹ ਰਜ਼ਾ 'ਚ ਚੱਲਣਾ ਪਏਗਾ, ਭਾਣਾ ਮੰਨਣਾ ਪਏਗਾ। ਸੋ ਇਹ ਮਨ ਦੀ ਖੁਰਾਕ ਹੋਰ ਹੈ, ਤਨ ਦੀ ਹੋਰ ਹੈ, ਸਰੀਰ ਦਾ ਅੰਤ ਹੈ। ਸੋ ਇਹਦੀ ਯਾਤਰਾ ਖਤਮ ਹੋ ਜਾਣੀ ਹੈ, ਮਨ ਦੀ ਯਾਤਰਾ ਨਹੀਂ ਹੋਣੀ। ਸੋ ਮਨ ਕਦੀ ਬੁੱਢਾ ਨਹੀਂ ਹੁੰਦਾ। ਇਹ ਹੰਕਾਰ, ਜਿੰਨੀ ਉਮਰ ਵੱਧਦੀ ਹੈ, ਸਰੀਰ ਵੱਧਦਾ ਹੈ, ਹੰਕਾਰ ਵੱਧਦਾ ਹੈ, ਵਾਸ਼ਨਾ ਵੱਧਦੀ ਹੈ, ਕ੍ਰੋਧ ਵੱਧਦਾ ਹੈ, ਲੋਭ ਵੱਧਦਾ ਹੈ। ਸੋ ਇਹ ਮਨ ਦੀ ਖੇਡ ਹੋਰ ਹੈ। ਸਾਰਾ ਇਹ ਉੱਪਰ ਠਾਕੁਰ ਹੈ। ਸੋ ਇਹਨੂੰ ਇਸ਼ਨਾਨ ਕਰਾਉਣਾ ਹੈ। ਕਹਿੰਦੇ ਧੰਨੇ ਭਗਤ ਜੀ ਦੇ ਸਾਰੇ ਕਾਰਜ ਕਰਦੇ, ਸਾਡੇ ਨਹੀਂ ਅੱਜ ਹੁੰਦੇ? ਆਟੋਮੈਟਿਕ ਲੱਗੇ ਹਨ, ਆਪਣੇ ਆਪ ਪਾਣੀ ਨਿਕਲ ਰਿਹਾ, ਅੰਡਰਗਰਾਊਂਡ ਪਾਈਪ ਹਨ, ਵੱਡੇ ਵੱਡੇ ਟਰੈਕਟਰ ਹਨ, ਸਾਰੇ ਸਾਡੇ ਕਾਰਜ ਨਹੀਂ ਪਰਮੇਸ਼ਰ ਕਰ ਰਿਹਾ? ਖੋਜਣਾ ਪਏਗਾ। ਪਰਮੇਸ਼ਰ ਨੇ ਕੱਚਾ ਮਾਲ ਦਿੱਤਾ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਕੀ ਪ੍ਰਾਪਤ ਕਰਨਾ? ਸਭ ਕੁਝ ਇਹ ਸਰੀਰ 'ਚ ਹੀ ਮਿਲੇਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੇ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।